ਯਾਤਰਾ ਲੈ ਕੇ ਨਿਕਲੇ ਆ। ਤੁਸੀਂ ਵੀ ਸਾਰੇ ਇਹਦਾ ਭਰਵਾਂ ਸਵਾਗਤ ਕਰੋ। ਜਿਹੜੀਆਂ ਸਾਡੀਆਂ ਭਾਰਤੀ ਸੈਨਾਵਾਂ, ਉਹਨਾਂ ਦਾ ਹੌਸਲਾ ਬੁਲੰਦ ਕਰੀਏ ਔਰ ਅਸੀਂ ਜਿਹੜੇ ਸਾਡੇ ਵਿਰੋਧੀ ਦੇਸ਼ ਆ, ਉਹਨਾਂ ਨੂੰ ਦਿਖਾ ਦਈਏ ਕਿ ਸਾਰਾ ਭਾਰਤ ਇੱਕ ਮੁੱਠ ਆ ਔਰ ਅਸੀਂ ਸਾਰੇ ਆਪਣੀਆਂ ਸੈਨਾਵਾਂ ਦੇ ਨਾਲ ਆ, ਆਪਣੀ ਸਰਕਾਰ ਦੇ ਨਾਲ ਆ। ਸੋ ਆਓ ਸਾਰੇ ਘਰਾਂ ਚੋਂ ਬਾਹਰ ਨਿਕਲੋ, ਦੁਕਾਨਾਂ ਚੋਂ ਬਾਹਰ ਨਿਕਲੋ ਔਰ ਇਸ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਲ ਹੋਵੋ। ਭਾਰਤ ਮਾਤਾ ਕੀ ਜੈ।
ਅੱਜ ਕੱਲੀ ਮੋਗਾ 'ਚ ਨਹੀਂ, ਅਹ ਪੰਜਾਬ 'ਚ ਅੱਜ ਤੀਹ ਜਗ੍ਹਾ ਤਿਰੰਗਾ ਯਾਤਰਾ ਕੱਢੀਆਂ ਜਾ ਰਹੀਆਂ। ਅੱਜ ਅਸੀਂ ਆਪਣੀ ਐਨਜੀਓ ਵੱਲੋਂ, ਪ੍ਰਯਾਸ ਵੱਲੋਂ ਅਹ ਸਾਰੀ- ਸਾਰੀਆਂ ਸਮਾਜਿਕ ਐਨਜੀਓਜ਼, ਨਾਨ ਸਮਾਜਿਕ ਸਾਰੀਆਂ ਸੰਸਥਾਵਾਂ ਨੂੰ ਅਸੀਂ ਅੱਜ ਨਿਯੋਤਾ ਦਿੱਤਾ ਸੀਗਾ ਤੇ ਸਾਰਿਆਂ ਨੇ ਬੜਾ ਹੀ ਵੱਧ ਚੜ੍ਹ ਕੇ ਇਸ ਤਿਰੰਗਾ ਯਾਤਰਾ 'ਚ ਅੱਜ ਪਾਰਟਿਸਿਪੇਟ ਕੀਤਾ ਹੈ। ਅਸੀਂ ਰਾਜਨੀਤਿਕ ਪਾਰਟੀਆਂ ਦੇ ਲੀਡਰਸ ਨੂੰ ਵੀ ਅੱਜ ਨਿਯੋਤਾ ਦਿੱਤਾ ਸੀਗਾ, ਜਿਹਦੇ ਵਿੱਚ ਅੱਜ ਸਾਡੇ ਕੋਲ ਬਹੁਤ ਹੀ ਸੀਨੀਅਰ ਸਾਡੇ ਸਟੇਟ ਦੇ ਬੀਜੇਪੀ ਦੇ ਜਨਰਲ ਸੈਕਟਰੀ ਸਾਡੇ ਕੋਲ ਅਨਿਲ ਸਰੀਨ ਜੀ, ਸਾਡੇ ਖੁਦ ਦੇ ਐਕਸ ਐਮਐਲਏ ਸਟੇਟ ਸੈਕਟਰੀ ਹਰਜੋਤ ਕਮਲ ਜੀ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ ਤੇ ਅੱਜ ਸ਼ਹਿਰ ਵਾਸੀਆਂ ਨਾਲ ਸਾਰੀ ਤਿਰੰਗਾ ਯਾਤਰਾ ਜਿਹੜੀ ਹੈ ਅਸੀਂ ਪੂਰੇ ਸ਼ਹਿਰ 'ਚ ਕੱਢੀ ਹੈ। ਤੁਸੀਂ ਅੱਜ ਦੇਖਿਆ ਹੋਊਗਾ, ਇੱਕ ਅਲੱਗ ਹੀ ਤਰ੍ਹਾਂ ਦਾ ਲੋਕਾਂ 'ਚ ਉਤਸ਼ਾਹ ਸੀਗਾ। ਤੁਸੀਂ ਦੇਖਿਆ ਹੋਊਗਾ ਕਿਸ ਤਰ੍ਹਾਂ ਲੋਕ ਜਗ੍ਹਾ ਜਗ੍ਹਾ ਤੇ ਫੁੱਲ ਵਰਸ਼ਾ ਕਰਕੇ ਕਿਸ ਤਰ੍ਹਾਂ ਦਾ ਸਵਾਗਤ ਕਰ ਰਹੇ ਸੀਗੇ। ਦੇਸ਼ ਦੀ ਅਖੰਡਤਾ, ਦੇਸ਼ ਦੀ ਇੱਕ ਜਿਹੜੀ ਇਕਜੁੱਟਤਾ ਹੈਗੀ ਹੈ, ਅੱਜ ਸਾਨੂੰ ਦੇਖਣ ਨੂੰ ਮਿਲੀ ਹੈ। ਅਸੀਂ ਆਪਣੀਆਂ ਫੌਜਾਂ ਦਾ, ਅਸੀਂ ਆਪਣੇ ਪ੍ਰਧਾਨ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਰ ਡਿਸੀਜਨ ਟਾਈਮ ਤੇ ਲਿੱਤਾ, ਹਰ ਐਕਟੀਵਿਟੀ ਟਾਈਮ ਤੇ ਕੀਤੀ ਤੇ ਸਾਡੇ ਪੰਜਾਬ ਨੂੰ ਤੇ ਸਾਡੇ ਦੇਸ਼ ਨੂੰ ਰੰਗੀਲਾ ਪੰਜਾਬ ਬਣਾਉਣ 'ਚ ਤੇ ਇੱਕ ਵਿਕਸਿਤ ਦੇਸ਼ ਬਣਾਉਣ 'ਚ ਅੱਗੇ ਲੈ ਕੇ ਜਾਣ 'ਚ ਆਪਣੀ ਜਿਹੜੀ ਦੂਰਦ੍ਰਿਸ਼ਟਾ ਉਹਨਾਂ ਦੀ ਹੈ, ਉਹ ਇਹਨਾਂ ਦੇ ਇਸ ਡਿਸੀਜਨ ਨਾਲ ਸਾਨੂੰ ਪਤਾ ਲੱਗੀ ਹੈ। ਆਪਰੇਸ਼ਨ ਸਿੰਦੂਰ ਦੀ ਜਿਸ ਤਰ੍ਹਾਂ ਦੀ ਸਾਨੂੰ ਕਾਮਯਾਬੀ ਮਿਲੀ ਹੈ, ਕੱਲਾ ਹਿੰਦੁਸਤਾਨ ਨਹੀਂ, ਸਾਰੀ ਦੁਨੀਆ ਦੇ ਬੜੇ ਬੜੇ ਲੀਡਰਸ ਇਸ ਚੀਜ਼ ਦੀ ਪ੍ਰਸ਼ੰਸਾ ਕਰ ਰਹੇ ਹੈ, ਕਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੇ ਸੋਚ ਸਮਝ ਕੇ, ਕਿਸ ਤਰ੍ਹਾਂ ਫੌਜਾਂ ਨਾਲ ਹਰ ਚੀਜ਼ ਡਿਸਾਈਡ ਕਰਕੇ, ਸਾਰੀਆਂ ਪਾਰਟੀਆਂ ਨਾਲ ਡਿਸੀਜਨ ਲੈ ਕੇ ਕਿਸ ਤਰ੍ਹਾਂ ਆਪਰੇਸ਼ਨ ਕੀਤਾ, ਕਿਸ ਤਰ੍ਹਾਂ ਅਸੀਂ ਪਾਕਿਸਤਾਨ ਨੂੰ ਉਹਦੇ ਅੰਦਰ ਜਾ ਕੇ ਹੀ ਉਹਨੂੰ ਘੁੱਟਣਿਆਂ ਤੇ ਗਿਰਾ ਕੇ ਮਾਫੀ ਮੰਗਵਾਉਣ ਦੇ ਲਾਇਕ ਹੋ ਪਾਏ। ਮੇਰੀ ਅੱਜ ਸਾਰੇ ਮੋਗਾ ਵਾਸੀਆਂ ਨੂੰ ਹੱਥ ਜੋੜ ਕੇ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਇਸ ਤਿਰੰਗਾ ਯਾਤਰਾ 'ਚ ਪਾਰਟਿਸਿਪੇਟ ਕੀਤਾ ਤੇ ਮੈਂ ਅੱਗੇ ਵੀ ਉਮੀਦ ਕਰਦਾ ਹਾਂ ਵੀ ਇਸੇ ਤਰ੍ਹਾਂ ਸਭ ਦਾ ਸਹਿਯੋਗ ਮਿਲਦਾ ਰਹੂਗਾ। ਤੇ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਜਿਨ੍ਹਾਂ ਨੇ ਇੰਨੀ ਗਰਮੀ 'ਚ ਵੀ ਇਹਦੇ ਵਿੱਚ ਦੂਰੋਂ ਦੂਰੋਂ ਆਏ ਹੈ। ਪਿੰਡਾਂ 'ਚੋਂ ਸਾਡੇ ਬਹੁਤ ਅਹ, ਲੋਕ ਆਏ ਹੈ, ਸਾਡੇ ਸਾਰੇ ਜਿੰਨੇ ਵੀ ਦੇਸ਼ ਭਗਤ ਜਿੰਨੇ ਸੀਗੇ, ਅੱਜ ਸਾਰੇ ਤੁਹਾਨੂੰ ਦੇਖਣ ਨੂੰ ਮਿਲੇ ਹੈ। ਹੱਥ ਜੋੜ ਕੇ ਸਾਰਿਆਂ ਨੂੰ ਨਮਨ ਹੈ, ਬਹੁਤ ਬਹੁਤ ਸ਼ੁਕਰੀਆ ਹੈ। ਜੈ ਸ਼੍ਰੀ ਰਾਮ ਸਾਰਿਆਂ ਨੂੰ।
ਵਿੱਚ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਆਪਣੇ ਉਹ ਮਹਾਨ ਸੈਨਾ ਦੇ ਜਵਾਨ, ਚਾਹੇ ਉਹ ਆਰਮੀ ਦੇ ਹੋਣ, ਚਾਹੇ ਏਅਰ ਫੋਰਸ ਦੇ ਹੋਣ, ਚਾਹੇ ਨੇਵੀ ਦੇ ਹੋਣ, ਜਿਨ੍ਹਾਂ ਨੇ ਕਮਾਲ ਕਰਕੇ ਦਿਖਾ ਦਿੱਤਾ। ਜਿਨ੍ਹਾਂ ਅੱਤਵਾਦੀਆਂ ਨੇ ਸਾਡੀਆਂ ਭੈਣਾਂ ਦਾ ਸਿੰਦੂਰ ਉਜਾੜਿਆ ਸੀਗਾ, ਸਾਡੇ ਸੈਨਾ ਦੇ ਜਵਾਨਾਂ ਨੇ ਉਹਨਾਂ ਦੇ ਜਿਹੜੀ ਪਾਲੀਆਂ ਹੋਈਆਂ ਯੂਨੀਵਰਸਿਟੀ ਸੀਗੀਆਂ, ਜਿਹੜੇ ਉਹਨਾਂ ਦੇ ਕੇਂਦਰ ਸੀ ਪਾਕਿਸਤਾਨ ਦੇ ਵਿੱਚ, ਉਹਨਾਂ ਨੂੰ ਉਜਾੜ ਕੇ ਰੱਖ ਦਿੱਤਾ ਔਰ ਬਹੁਤ ਭਾਰੀ ਨੁਕਸਾਨ ਅੱਤਵਾਦ ਨੂੰ ਉੱਥੇ ਪਹੁੰਚਾਇਆ। ਭਾਰਤ ਦਾ ਹਮੇਸ਼ਾ ਹੀ ਰਿਹਾ ਕਿ ਸ਼ਾਂਤੀ ਔਰ ਤਰੱਕੀ, ਲੇਕਿਨ ਇਹ ਪਾਕਿਸਤਾਨ ਸ਼ਾਂਤੀ ਔਰ ਤਰੱਕੀ ਦੀ ਭਾਸ਼ਾ ਨਹੀਂ ਸਮਝਦਾ ਔਰ ਜਿਹੜੀ ਭਾਸ਼ਾ ਸਮਝਦਾ, ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਸਾਡੀਆਂ ਫੌਜਾਂ ਨੇ ਪਾਕਿਸਤਾਨ ਨੂੰ ਭਾਸ਼ਾ ਵੀ ਸਮਝਾ ਦਿੱਤੀ ਹੈ ਕਿ ਬੰਦੇ ਦਾ ਪੁੱਤ ਬਣ ਜਾ, ਇਹ ਨਾ ਹੋਵੇ ਕਿ ਦੁਨੀਆ ਦੇ ਨਕਸ਼ੇ ਤੋਂ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟ ਜਾਵੇ।
ਹਰ ਵਾਰੀ ਨਾਪਾਕ ਹਰਕਤ ਕਰਦਾ ਜੀ ਪਾਕਿਸਤਾਨ।
ਸਾਡੀ ਮਜਬੂਰੀ ਹੈ ਕਿ ਸਾਡਾ ਇੱਕ ਪੜੋਸੀ ਇਸ ਤਰ੍ਹਾਂ ਦਾ ਹੈ, ਪੜੋਸ ਬਦਲਿਆ ਨਹੀਂ ਜਾ ਸਕਦਾ। ਲੇਕਿਨ ਮੈਂ ਇੰਨਾ ਕਹਿ ਸਕਦਾ, ਭਾਰਤ ਔਰ ਭਾਰਤ ਦੀ ਜਨਤਾ ਇੱਕ ਸੁਰੱਖਿਅਤ ਹੱਥਾਂ ਦੇ ਵਿੱਚ ਹੈ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ। ਜੇ ਕੋਈ ਵੀ ਨਾਪਾਕ ਹਰਕਤ ਪਾਕਿਸਤਾਨ ਜਾਂ ਕੋਈ ਹੋਰ ਕਰਦਾ ਹੈ, ਉਸ ਨੂੰ ਢੁਕਵਾਂ ਜਵਾਬ ਦੇਣਾ ਵੀ ਜਿਹੜਾ ਹੈਗਾ ਵਾ, ਸਾਡੀ ਸੈਨਾ ਵੀ ਜਾਣਦੀ ਹੈ ਔਰ ਸਾਡੀ ਸਰਕਾਰ ਵੀ ਜਾਣਦੀ ਹੈ। ਸੋ ਅੱਜ ਦੀ ਇਹ ਯਾਤਰਾ ਸਾਡੇ ਉਹ ਜਿਹੜੇ ਸੈਨਾ ਦੇ ਲੋਕ ਨੇ, ਜਵਾਨ ਨੇ, ਜਿਨ੍ਹਾਂ ਨੇ ਕਮਾਲ ਕਰਕੇ ਦਿਖਾਇਆ ਔਰ ਪਾਕਿਸਤਾਨ ਦੇ ਘਰ ਦੇ ਵਿੱਚ ਵੜ ਕੇ ਉਸ ਦੇ ਹਵਾਈ ਅੱਡੇ ਤਬਾਹ ਕੀਤੇ, ਅੱਤਵਾਦ ਦੇ ਕੇਂਦਰ ਤਬਾਹ ਕੀਤੇ, ਉਹਨਾਂ ਨੂੰ ਸਲੂਟ ਕਰਦੇ ਹੋਏ ਅੱਜ ਜਿਹੜੀ ਇਹ ਤਿਰੰਗਾ ਯਾਤਰਾ ਇੱਥੇ ਕੱਢੀ ਜਾ ਰਹੀ ਹੈ, ਮੈਂ ਉਹਦੇ 'ਚ ਸ਼ਾਮਲ ਹੋਇਆ, ਮੈਨੂੰ ਸੁਭਾਗਿਆ ਪ੍ਰਾਪਤ ਹੋਇਆ ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਾਂਗਾ, ਆਓ ਆਪਣੇ ਸੈਨਾਵਾਂ ਦੇ ਹੌਸਲਾ ਅਫਜ਼ਾਈ ਲਈ ਇਹਦੇ 'ਚ ਸ਼ਾਮਲ ਹੋਈਏ ਔਰ ਵੱਧ ਚੜ੍ਹ ਕੇ ਭਾਗ ਲਈਏ। ਜੈ ਹਿੰਦ। ਜੈ ਹਿੰਦ।